ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਬੱਗੇਆਣਾ। ਬੱਗੇਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਚਾਰ ਤਿੰਨ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਬਣ ਚੈੱਕ ਪਾਸ ਮੈਂਹ ਹੋਊਗੀ, ਇੱਕ ਕੱਲੀ ਤੋਕੜ ਗੱਬਣ ਮੈਂਹ ਹੋਊਗੀ ਮਿੱਤਰੋ, ਚੰਗੀ ਸ਼ਕੀਨ ਝੋਟੀ ਵਿਖਾ ਦਾਂਗੇ ਤੇ ਇੱਕ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਚੰਗਾ ਦੁੱਧ ਦੇਣ ਵਾਲੀ ਗਾਂ ਤੁਹਾਨੂੰ ਵਿਖਾਵਾਂਗੇ। ਭਾਅ ਬਿਲਕੁਲ ਲੈਣ ਦੇਣ ਦੇ ਨੇੜੇ ਤੇੜੇ ਕਰਾਵਾਂਗੇ। ਸਾਰੀ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ ਬਾਈ?
ਸਭ ਠੀਕ ਹੈ ਵੀਰੇ।
ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਵੀਰੇ।
ਨਾਮ ਬਾਈ ਰਵਿੰਦਰ ਖਹਿਰਾ।
ਰਵਿੰਦਰ ਖਹਿਰਾ।
ਹਾਂਜੀ।
ਅੱਛਾ ਰਵਿੰਦਰ ਵੀਰੇ, ਜਾਨਵਰ ਆਪਣੇ ਕੋਲੇ ਅੱਜ ਹੈਗੇ ਤਿੰਨ ਹਨਾ?
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਤਾਜੀ ਸੂਈ ਹੈ ਸੁਬਾਹ ਹੀ ਅੱਜ, ਤੇ 5-6 ਕਿਲੋ ਇਹਦੇ ਥੱਲੋਂ ਬੌਲਾ ਕੱਢਿਆ ਤੇ ਤਿੰਨ ਇਹਦੀ ਮਗਰ ਇਹਦੇ ਵੱਛਾ ਹੈ।
ਅੱਛੀ ਗਈ। ਠੀਕ ਹੈ ਜੀ। ਠੀਕ ਹੈ, ਮਗਰ ਵੱਛਾ ਵਾ। ਤੇ ਇੱਕ ਥਣ ਦਾ ਜਿਹੜਾ ਘਾਟਾ ਹੈ ਮੂਰ
ਹਾਂਜੀ। ਹਾਂਜੀ ਵੀਰੇ, ਉਹ ਅੱਧਾ ਹੈ ਥਣ, ਤਿੰਨ ਥਣ ਪੂਰੇ ਆ, ਵਧੀਆ ਧਾਰਾਂ ਹੈ, ਇੱਕ ਥਣ ਅੱਧਾ ਜੀ।
ਜੀ, ਅਗਲਾ ਥਣ ਅੱਧਾ ਵਾ। ਤੇ ਸੂਈ ਕਦੋਂ ਕੁ ਸੀ ਇਹ ਅੱਜ?
ਹਾਂਜੀ। ਅੱਜ ਸੁਬਾਹ ਵੀਰੇ 3 ਵਜੇ ਸੂਈ ਆ।
ਜੇਰ ਪਾਤੀ ਸੀ ਇਹਨੇ?
ਜੇਰ ਵੀਰੇ ਕੰਪਲੀਟ, ਆਪਣੇ ਕੋਲ ਵੀਡੀਓ ਵਗੈਰਾ ਹੈਗੀ ਆ।
ਬਸ ਠੀਕ ਹੈ। ਠੰਡੀ ਨਿਕਲੀ ਚੋਣ ਚੰਨ ਨੂੰ ਬਾਈ?
ਬਹੁਤ ਬਾਈ ਸੀਲ ਵਧੀਆ,
ਠੀਕ ਆ ਬਾਈ, ਚੋਣ ਤਿੰਨਾਂ ਥਣਾਂ ਦਾ ਚੋਣ ਓਕੇ ਹੋਣਾ ਹਨਾ?
ਜਮਾ ਵਧੀਆ ਬਾਈ, ਬਰਾਬਰ ਤਿੰਨਾਂ ਦਾ।
ਠੀਕ ਆ ਬਾਈ।
ਹਾਂਜੀ।
ਅੱਛਾ, ਇਹਦਾ ਰੇਟ ਵੀਰੇ ਫਿਰ ਕੀ ਰਹੂਗਾ ਬਾਈ?
ਰੇਟ ਇਹਦਾ ਵੀਰੇ 50,000।
ਮਾਨਤਾਨ ਵਿੱਚੋਂ
ਮਾਨ ਤਾਂ ਕੋਈ ਹਜ਼ਾਰ ਖੰਡ ਵੀਰੇ ਕਰਦਾ ਹੈ।
ਕੱਢੀ ਬਾਹਰੋਂ ਤੋਰੀ ਵੀਰੇ ਮਾੜਾ। ਲੈ ਮਿੱਤਰੋ, 50,000 ਰੁਪਈਆ ਦੀ ਡਿਮਾਂਡ ਆ। ਅੱਜ ਸਵੇਰ ਇਹ 3 ਵਜੇ ਸੂਈ ਆ, ਜੇਰ ਵਗੈਰਾ ਨੇ ਡੰਨ ਪਾਤੀ, ਮਗਰ ਇਹਦੇ ਵੱਛਾ ਆ ਗਿਆ ਹਨਾ ਵੀਰੇ?
ਹਾਂਜੀ ਵੀਰੇ।
ਵੱਛਾ ਹੀ ਹੈ ਨਾ ਮਗਰ ਕਿ ਵੱਛੀ?
ਹਾਂਜੀ।
ਠੀਕ ਆ ਮੇਰੇ ਮਿੱਤਰੋ, ਮਗਰ ਇਹਦੇ ਵੱਛਾ ਵਾ, ਤੁਹਾਨੂੰ ਵਿਖਾ ਦਿੰਦੇ ਆਪਾਂ। ਹਾਂ, ਬੱਚੇ ਦਾ ਥੋੜਾ ਜਿਹਾ ਕਰੂਗੀ ਇਹ ਵੱਧ। ਥਣ ਤੁਹਾਨੂੰ ਬਹੁਤ ਚੰਗਾ ਬਾਈ, ਜੇ ਕੋਈ ਟਰੀਟਮੈਂਟ ਕਰਾ ਲੂਗਾ ਥਣ ਹੋ ਜਾਊਗਾ ਪੂਰਾ, ਕਿਉਂਕਿ ਥਣ ਨੂੰ ਕੋਈ ਚੱਕਰ ਨਹੀਂ ਗੀ। ਇਲਾਜ ਹੋ ਗਿਆ, ਹੋਮੋਪੈਥਿਕ ਦੀਆਂ ਬੂੰਦਾਂ ਬਾਂਦਾਂ ਦਿੱਤੀਆਂ ਗਈਆਂ ਤੇ ਚੌਦੇ ਹੀ ਥਣ ਪੂਰਾ ਜਿਹੜਾ ਇਹ ਕਰ ਜੂਗੀ ਕਰਮ ਵਾਲੀ। ਤੇ ਬਾਈ ਅੱਜ ਤੁਹਾਨੂੰ ਮਿਲ ਵੀ ਉਸ ਹਿਸਾਬ ਤੇ ਜਾਣੀ ਆ। ਇਹੋ ਜਿਹੀ ਵੈੜ ਮੰਨ ਲਓ ਉਵੇਂ ਜੇ ਆਪਾਂ ਚਾਰਾਂ ਥਾਂ ਦੇ ਵਿੱਚ ਲੈਂਦੇ ਆ ਤੇ ਅੱਜ 75 70 ਦੇ ਪਹਾੜਿਆਂ ਦੇ ਵਿੱਚ ਪੜਨ ਵਾਲੀ ਆ। ਦੁੱਧ 16 17 ਕਿਲੋ ਇਹਨੇ ਖੁੱਲ੍ਹਾ ਡੁੱਲਾ ਦੇਈ ਜਾਣਾ। ਬਾਕੀ ਤੁਸੀਂ ਆਪ ਸਮਝਦਾਰ ਆ, ਤੁਸੀਂ ਸਿਆਣੇ ਆ ਵੀ ਕੀ ਚੀਜ਼ ਆ, ਕੀ ਇਹਦੀ ਕੁਆਲਿਟੀ ਆ, ਕਿਉਂਕਿ ਇਹ ਇੱਕ ਪੱਖ ਆ ਜਿਹੜਾ ਇਹਦੇ ਵਿੱਚ ਮਿੱਤਰੋ ਸਾਹੀਵਾਲ ਦਾ ਤੇ ਗਰਲੈਂਡੋ ਦਾ, ਤੇ ਦੋਵੇਂ ਪੱਖ ਹੀ ਮਜ਼ਬੂਤੀ ਵਾਲੇ ਜਾਂਦੇ ਆ। ਜੇ ਆਪਾਂ ਜਾਣਦੇ ਆ, ਮੱਝ ਦੇ ਬਰਾਬਰ ਦੁੱਧ ਦੇਣ ਵਾਲੀ ਚੀਜ਼ ਆ। ਅੱਛਾ, ਆਹ ਝੋਟੀ ਵੀਰੇ ਕਿੰਨਵਾਂ ਸੂਆ ਬਾਈ?
ਇਹ ਝੋਟੀ ਵੀਰੇ ਪਹਿਲਣ ਹੀ ਆਪਣੇ ਕੋਲੇ।
ਅੱਛਾ, ਪਹਿਲਣੀ ਆ।
ਹਾਂਜੀ ਵੀਰੇ।
ਤੇ ਕਿੰਨਾ ਟਾਈਮ ਹੋ ਗਿਆ ਉਹਨਾਂ ਸੂਈ ਨੂੰ ਵੀਰੇ?
ਇਹਨੂੰ ਵੀਰੇ ਵੇਖ ਲਓ 3 3.5 ਮਹੀਨੇ ਹੋ ਗਏ।
ਤੇ ਬਣੀ ਹੋਈ ਆ ਵੀਰੇ?
ਬਣੀ ਵੀਰੇ 32 33 ਦਿਨ ਹੋ ਗਏ, 5 ਤਰੀਕ ਦਾ ਟੀਕਾ ਭਰਾਇਆ ਸੀਗਾ।
5 ਤਰੀਕ ਦਾ ਟੀਕਾ ਭਰਾਈ, 32 33 ਦਿਨ ਹੋ ਗਏ।
ਹਾਂਜੀ।
ਦੁੱਧ ਕਿੰਨਾ ਵੀਰੇ ਇਸ ਟਾਈਮ ਹੁਣ?
7 ਕਿਲੋ ਵੀਰੇ ਤੋਲਣ ਵਾਲਾ ਜਿਹੜਾ ਹੋਊਗਾ ਬੱਚੇ ਤੇ ਵੀਰੇ।
ਤੇ ਠੀਕ ਆ, ਮਿਲਦੀ ਬੱਚੇ ਦੀ ਹੈ ਵੀਰੇ? ਕੱਟੀ ਮਗਰ ਹੈ।
ਹਾਂਜੀ ਬਾਈ।
ਠੀਕ ਆ ਵੀਰੇ। ਅੱਛਾ, ਇਹਦਾ ਰੇਟ ਬਾਈ ਕੀ ਕਰਾਂਗੇ?
ਇਹਦਾ ਰੇਟ ਵੀਰੇ 72,000 ਰੁਪਿਆ, ਕੋਈ ਕਰ ਦਾਂਗੇ 1000 2000 ਵੀਰੇ ਮੌਕੇ ਤੇ।
ਦੇਣ ਲੈਣ ਮਾਣ ਤਾਣ ਠੀਕ ਹੈ, ਕੱਢੀ ਬਾਹਰੋਂ ਵੀਰੇ। ਲੈ ਮਿੱਤਰੋ, ਸ਼ਕੀਨ ਵੀ ਪੂਰੀ ਝੋਟੀ ਦੇ, ਦੁੱਧ ਵੀ 7 ਕਿਲੋ ਇਹਦੇ ਥੱਲੇ ਤਿਆਰ ਆ। 72,000 ਰੁਪਈਆ ਕੀਮਤ ਆ, ਮਾਣ ਤਾਣ ਵਿੱਚੋਂ 2000 ਦਾ ਬਾਈ ਹੁਣੀਆਂ ਦੇ ਕਰ ਦਿਆਂਗੇ। ਬਾਕੀ ਤੁਸੀਂ ਆ ਕੇ ਜਦੋਂ ਕੋਲੇ ਵੇਖੀ ਤੁਸੀਂ ਜਚੂਗੀ ਤੁਹਾਨੂੰ, ਕਿਉਂਕਿ ਮਣਕੇ ਵਰਗੀ ਝੋਟੀ ਆ ਮਿੱਤਰੋ, ਪਹਿਲਾਂ ਨਹੀਂ ਲੱਗਦੀ ਹੈ ਹਨਾ ਵੀਰੇ? ਪਹਿਲਾਂ ਨਹੀਂ ਝੋਟੀ ਆ, ਲੇਵਾ ਲੂਵਾ ਬਹੁਤ ਸਾਫ ਸੁਥਰੀ ਆ।
ਹਾਂਜੀ ਵੀਰੇ, ਪਹਿਲਣ ਹੀ ਹੈ।
ਦੂਜੇ ਸੂਏ ਨੂੰ ਨਾਲੇ ਤਾਂ ਮੈਂਹ ਚੰਗੀ ਬਣ ਜੂਗੀ ਤੇ ਨਾਲੇ ਕੀਮਤ ਦੇ ਵਿੱਚ ਵਾਧੇ ਵਾਲੀ ਬਣ ਜੂਗੀ, ਕਿਉਂਕਿ ਝੋਟੀ ਨੇ ਵਧਣਾ ਹੀ ਆ ਅੱਗੇ ਅੱਗੇ, ਘਟਣਾ ਵਾਲਾ ਤਾਂ ਇਹਦਾ ਉਹੀ ਵਰਕਾ ਹੀ ਪਾੜਦੇ ਆ ਜੇ, ਕਿਉਂਕਿ ਬਾਈ ਇਹੋ ਜਿਹੀ ਝੋਟੀ ਜੇ ਅੱਜ ਆਪਾਂ ਲੈਂਦੇ ਆ ਤੇ ਗੱਭਣ ਚੈੱਕ ਪਾਸ ਹੋ ਕੇ ਵਧਣੀ ਆ, ਘਟਣੀ ਨਹੀਂ। ਇਹ ਸਗੋਂ ਜਿੱਦਣ ਚੈੱਕ ਹੋ ਗਈ ਉਦਣ ਇਹਨੇ 80 ਵਾਲੇ ਪਹਾੜਿਆਂ ਦੇ ਵਿੱਚ ਵੜ ਜਾਣਾ। ਅੱਜ ਬੇਸ਼ੱਕ ਇਹ 70 ਵਾਲਿਆਂ ਦੇ ਫਿਰ 'ਚ ਫਿਰਦੀ। ਮਗਰ ਇਹਦੇ ਫਿਰ ਕੱਟੀ ਆ ਗਈ, ਬਹੁਤ ਸੋਹਣੀ ਕੱਟੀ ਆ। ਜੇ ਇਹੋ ਜਿਹੀ ਆਪਾਂ ਅੱਜ ਕੱਟੀ ਲੈਣੇ ਆ ਤਾਂ 7-8 ਹਜ਼ਾਰ ਦੇ ਘਰਾਂ ਦੇ ਵਿੱਚ ਆਪਾਂ ਨੂੰ ਇਹੋ ਜਿਹੀ ਏਡੀ ਕੱਟੀ ਮਿਲਦੀ ਆ ਮਿੱਤਰੋ, ਤੁਸੀਂ ਆਪ ਸਮਝਦਾਰ ਆ। ਬਾਕੀ ਇਹ ਹੋ ਗਈ ਬਈ 2 ਨੰਬਰ ਤੇ। 3 ਨੰਬਰ ਤੇ ਜਿਹੜੀ ਮੈਂਹ ਆ ਬਾਈ,
3 ਨੰਬਰ ਤੇ ਵੀਰੇ ਆਪਣੇ ਕੋਲ ਤੋਕੜ ਗੱਬਣ ਮੱਝ ਹੈ।
ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਵੀਰੇ 4.5 ਮਹੀਨੇ ਹੀ ਗੱਬਣ ਹੈ।
ਚੈੱਕ ਪਾਸ ਆ?
ਚੈੱਕ ਪਾਸ ਹੈ ਵੀਰੇ।
ਠੀਕ ਆ ਬਈ। ਦੁੱਧ ਵੀਰੇ?
ਦੁੱਧ ਵੀਰੇ ਇੱਕ ਟਾਈਮ 5 ਕਿਲੋ ਹੈ ਇਹਦੇ ਹੇਠਾਂ।
ਇੱਕ ਟਾਈਮ ਹੀ ਮਿਲਦੀ ਆ? ਇੱਕ ਟਾਈਮ ਟੀਕੇ ਤੇ ਮਿਲਦੀ ਕਿ ਪਹਾੜੇ ਤੇ?
ਹਾਂਜੀ, ਇੱਕ ਟਾਈਮ ਹੀ। ਨਹੀਂ ਨਹੀਂ ਵੀਰੇ, ਥਾਪੀ ਤੇ ਮਿਲਦੀ ਹੈ ਜੀ।
ਥਾਪੀ ਤੇ ਮਿਲਦੀ ਆ।
ਹਾਂਜੀ।
ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਚਾਣ ਬਾਈ ਵਧੀਆ, ਇੱਕ ਨੰਬਰ।
ਇੱਕ ਨੰਬਰ। ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀਰੇ ਆਪਾਂ 66,000 ਰੁਪਏ ਮੁੱਲ ਕਰਦੇ ਇਹਦਾ ਜੀ।
ਮਾਨਤਾਨ ਵਿੱਚੋਂ ਕੱਢੀ ਫਾਰੋਂ ਤੋਰੀ ਵੀਰੇ ਮਾੜਾ ਜਿਹਾ।
ਕਰਦਾ ਕੋਈ ਨਹੀਂ ਵੀਰੇ।
ਲੈ ਵੀ ਮਿੱਤਰੋ, ਇਹ ਹੈਗੀ ਆ ਪੰਜਾਂ ਦੀ ਕਿ 5.5 ਦੀ?
4.5 ਦੀ ਵੀਰੇ।
4.5 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਮੈਂਹ ਆ ਮਿੱਤਰੋ। ਦੁੱਧ ਪਿਆ ਤਾਜੀ ਦਾ ਦੁੱਧ ਕਿੰਨਾ ਕੁ ਦੱਸਿਆ ਸੀ ਮਾਲਕਾਂ ਨੇ?
ਇਹਨੇ ਵੀਰੇ 14-15 ਕਿਲੋ ਦਿੱਤਾ।
ਦਿੱਤਾ ਹੋਊਗਾ, ਖੁੱਲੀ ਬਹੁਤ ਆ। ਮੈਂ ਜੀ ਨਹੀਂ ਲਾਇਆ ਲੱਗਦਾ ਤੇਰੇ ਕੋਲ ਹਜੇ ਹਨਾ?
ਦਿੱਤਾ ਹੋਊਗਾ। ਹਾਂ ਵੀਰੇ, ਉੱਥੋਂ ਚਾਰ ਚੂਰ ਤੇ ਆਈ ਸੀਗੀ, ਉਸ ਕਰਕੇ ਥੋੜਾ ਜਿਹਾ ਕਰ ਗਈ ਆਪਣੇ ਘਰੇ ਆ ਕੇ ਉੱਪਰ।
ਕਰ ਜਾਂਦੀ ਬਾਕੀ ਝੋਲ ਝਾਲ ਬਹੁਤ ਆ ਮੈਂਹ ਥੱਲੇ ਯਾਰ, ਪੁੜਾ ਬਹੁਤ ਚੰਗਾ ਮੈਂਹ ਦਾ ਬਾਈ, ਇਹ ਗੱਲ ਮੰਨਣੀ ਪਊਗੀ।
ਹਾਂਜੀ ਬਾਈ। ਹਾਂਜੀ।
ਦੁੱਧ ਦਿੱਤਾ ਹੋਊਗਾ, ਮੈਂਹ ਦੁੱਧ ਵਾਲੀ ਆ ਤੇ 14-15 ਕਿਲੋ ਦੁੱਧ ਦੇਣ ਵਾਲੀ ਮੈਂਹ ਆ, ਕਿਉਂਕਿ ਬਾਈ ਬਾਕੀ 4.5 ਮਹੀਨਿਆਂ ਦੀ ਹੁਣ ਗੱਭਣ ਆ, ਇੱਕ ਟਾਈਮ 5 ਕਿਲੋ ਦੁੱਧ ਹੁਣ ਵੀ ਦਿੰਦੀ ਆ। ਅੱਜ ਤੁਸੀਂ ਜਿਹਦਾ 5 ਕਿਲੋ ਦੇ ਹਿਸਾਬ ਨਾਲ ਆਈਡੀਆ ਲਾ ਲਓ ਤੇ 50 ਰੁਪਈਆਂ ਦੇ ਹਿਸਾਬ ਨਾਲ 250 ਰੁਪਈਆ ਇਹ ਬਾਈ ਚੜ੍ਹਦੇ ਦਿਨ ਦੇ ਨਾਲ ਜੇਬ ਦੇ ਵਿੱਚ ਪਾ ਦਿੰਦੀ ਆ, ਤੇ ਇਹਨੇ ਆਪਦਾ ਖਰਚਾ ਜਿਹੜਾ ਉਹ ਆਪਦਾ ਆਪ ਕੱਢੀ ਜਾਂਦੀ ਆ। ਤੇ ਫਿਰ ਇਹਨੇ ਮੇਰੇ ਹਿਸਾਬ ਦੇ ਨਾਲ ਜਦੋਂ ਨੂੰ ਸੂਣਾ ਉਦੋਂ ਨੂੰ ਇਹਨੇ ਅੱਧਾ ਕੰਮ ਨੇੜੇ ਮਾਰਨਾ। ਤੇ ਕੀਮਤ ਵੀ ਠੀਕ ਆ, 66,000 ਰੁਪਈਆ ਚ ਮਾਣ ਤਾਣ ਨਾਲ ਤੁਹਾਡੀ ਮੈਂਹ ਬਣ ਜੂਗੀ। ਇਹ ਤਿੰਨ ਜਾਨਵਰ ਸੀ ਮਿੱਤਰੋ, ਪਿੰਡ ਦੇ ਵਿੱਚ ਬੱਗੇਆਣਾ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ, ਜਿਹੜੇ ਘਰ ਦੇ ਵਿੱਚੋਂ ਵੀਡੀਓ ਫਿਲਮਾਈ ਆ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਆ। ਵੀਰੇ ਨੰਬਰ ਸਾਂਝਾ ਕਰੀ ਕਰਾਂ ਦੀ।
ਨੰਬਰ ਵੀਰੇ 81468 85982।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
81468 85982।
ਜੀ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।